ਪੰਜਾਬ ਸਰਕਾਰ ਨੇ ਜਿਹੋ ਜਿਹਾ ਰਵੱਈਆ ਅਪਣਾਇਆ ਵਾ, ਜਿਵੇਂ ਨੈਸ਼ਨਲ ਹਾਈਵੇ ਤੇ ਔਰ ਹੋਰ ਅਨੇਕਾਂ ਥਾਵਾਂ ਤੇ ਰੋਹ ਤਸ਼ੱਦਦ ਹੋ ਰਿਹਾ, ਅੱਜ ਜੋ ਗੁਰਦਾਸਪੁਰ ਨੰਗਲ ਝੌਰ ਕੀ ਭਗਵੰਤ ਮਾਨ ਜੀ ਨੇ ਕਰਵਾਇਆ ਵਾ, ਉਹਦੇ ਤੇ ਪੁਲਿਸ ਨੂੰ ਪੂਰੀ ਤਰ੍ਹਾਂ ਫ੍ਰੀ ਹੈਂਡ ਕਰਤਾ ਵਾ ਤੇ ਪੁਲਿਸ ਦੇ ਮੁਲਾਜ਼ਮ ਵੀ ਉਹ ਪਿਛਲੇ ਦੌਰ ਨੂੰ ਵੇਖ ਰਹੇ ਆ। ਮੇਰਾ ਖਿਆਲ ਫੀਤੀਆਂ ਤੇ ਫੁੱਲ ਵਧਾਉਣ ਦੀਆਂ ਤਿਆਰੀਆਂ ਉਹਨਾਂ ਦੀਆਂ ਵੀ ਫੁੱਲ ਵੱਧ ਜਾਣਗੇ ਸ਼ਾਇਦ ਹਾਈਵੇ ਕਿਤੇ ਹਾਕਮਾਂ ਨੂੰ ਖੁਸ਼ ਕਰਨ ਵਾਸਤੇ, ਪਰ ਉਜਾੜਾ ਇਹਨਾਂ ਦੇ ਪਰਿਵਾਰਾਂ ਦਾ ਵੀ ਪੱਕਾ ਵਾ। ਐਸ ਕਰਕੇ ਭਗਵੰਤ ਮਾਨ ਜੀ ਨੂੰ ਸਮਝਾਂ ਬਣਾਉਣੀਆਂ ਚਾਹੀਦੀਆਂ, ਜਿੰਨਾ ਹੁਣ ਤੱਕ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਵਾ, ਇਹਦਾ ਖਮਿਆਜਾ ਤਾਂ ਭਗਵੰਤ ਮਾਨ ਜੀ ਭੁਗਤਣਾ ਪੈਣਾ ਵਾ। ਪਰ ਲੋਕਾਂ ਨੂੰ ਇੱਕ ਅਪੀਲ ਵਾ ਵੀ ਵੋਟਾਂ ਤੋਂ ਪਹਿਲਾਂ ਜਦੋਂ ਇਹ ਗੱਲ ਕਰਦੇ ਸੀ ਨਾ ਵੀ ਮੈਂ ਮਾਸਟਰ ਦਾ ਪੁੱਤ ਵਾਂ, ਤੇ ਸਭ ਤੋਂ ਪਹਿਲਾਂ ਸਰਕਾਰ ਬਣਨ ਤੋਂ ਮਾਸਟਰ ਕੁੱਟੇ, ਸਾਡੀਆਂ ਮਾਵਾਂ ਭੈਣਾਂ ਦੀਆਂ ਬੱਚੀਆਂ ਦੀਆਂ ਚੁੰਨੀਆਂ ਲਾਹੀਆਂ ਔਰ ਸਾਡੇ ਟੀਚਰਾਂ ਨੂੰ ਜਿਨ੍ਹਾਂ ਨੇ ਲੋਕਾਂ ਨੂੰ ਜਵਾਕਾਂ ਨੂੰ ਪੜ੍ਹਾ ਕੇ ਸਵੇ ਰੁਜ਼ਗਾਰ ਕਰਨਾ ਸੀ, ਉਹਨਾਂ ਦੀਆਂ ਲੱਤਾਂ ਬਾਹਾਂ ਖਿੱਚੀਆਂ ਗਈਆਂ। ਔਰ ਉਸ ਤੋਂ ਬਾਅਦ ਵਾਰੀ ਆਈ ਕਿਸਾਨਾਂ ਦੀ, ਕਿਸਾਨ ਹਰੇਕ ਮੁੱਠ ਦੇ ਵਿੱਚ, ਹਰੇਕ ਨੁੱਕਰ ਦੇ ਵਿੱਚ ਕੁੱਟੇ ਗਏ। ਔਰ ਸ਼ੰਭੂ ਤੇ ਜੋ ਕੁਝ ਵਰਤਾਰਾ ਵਰਤਾਇਆ ਵਾ, ਜਿਵੇਂ ਮੀਟਿੰਗ ਸੱਦ ਕੇ ਆਪਣੀ ਹੈਂਕੜ ਵਿਖਾਈ ਆ, ਇਹਦਾ ਖਮਿਆਜਾ ਭਗਵੰਤ ਮਾਨ ਜੀ ਭੁਗਤਣਾ ਪਊ। ਪੰਜਾਬ ਦੇ ਲੋਕੋ, ਜੇ ਪੰਜਾਬ ਬਚਾਉਣਾ, ਜ਼ਮੀਨ ਬਚਾਉਣੀ ਆ, ਜੇ ਇੱਥੋਂ ਦੀ ਆਬੋ ਹਵਾ ਬਚਾਉਣੀ ਆ, ਤੇ ਫਿਰ ਇੱਕੋ ਇੱਕ ਤਰੀਕਾ ਜੇ, ਉਹ ਏਕਾ ਤੇ ਸੰਘਰਸ਼। ਜਿਵੇਂ ਅੱਜ ਨੰਗਲ ਝੌਰ ਦੇ ਵਿੱਚ ਕੀਤਾ ਗੁਰਦਾਸਪੁਰ, ਆਗੂ ਸਾਡੇ ਗ੍ਰਿਫਤਾਰ ਕੀਤੇ, ਹੁਣ ਚਲੋ ਛੱਡ ਦਿੱਤਾ ਵਾ। ਔਰ ਸਾਡੇ ਬਜ਼ੁਰਗ ਆਗੂਆਂ ਨੂੰ ਜਿਵੇਂ ਲੱਤਾਂ ਬਾਹਾਂ ਤੋਂ ਫੜ ਕੇ ਧੋਇਆ ਗਿਆ ਵਾ, ਬਹੁਤ ਹੀ ਅਤਿ ਨਿੰਦਣਯੋਗ ਘਟਨਾ ਵਾ ਇਹ। ਜਿਵੇਂ ਵੀਹਾਂ ਵੀਹਾਂ ਪੱਚੀਆਂ ਪੱਚੀਆਂ ਸਾਲਾਂ ਦੇ ਮੁਲਾਜ਼ਮਾਂ ਨੇ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਨੂੰ ਧੋਇਆ ਚਿੱਕੜ ਦੇ ਵਿੱਚ, ਗਾਰੇ ਮੂੰਹ 'ਚ ਪਏ ਆ, ਇਹਦਾ ਭੁਗਤਾਨ ਭੁਗਤਣਾ ਪਊਗਾ। ਇਹਦੇ ਤੇ ਪੰਜਾਬ ਵਾਸੀਆਂ ਨੂੰ ਅਪੀਲ ਵਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਰੇ ਪਰਿਵਾਰਾਂ ਨੂੰ, ਵੀ ਕੱਲ ਨੂੰ ਹਰੇਕ ਜ਼ੋਨ ਦੇ ਵਿੱਚ ਵੱਡੇ ਇਕੱਠ ਕਰਕੇ ਭਗਵੰਤ ਮਾਨ ਦੇ, ਨੈਸ਼ਨਲ ਹਾਈਵੇ ਦੇ, ਮੋਦੀ ਦੇ ਇਹ ਪੁਤਲੇ ਫੂਕੇ ਜਾਣ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਦੱਸੀਏ ਵੀ ਅਸੀਂ ਇਕੱਠੇ ਆ, ਪੰਜਾਬ ਇਕੱਠਾ ਵਾ। ਹਰ ਹਾਲ ਦੇ ਵਿੱਚ ਜਿੰਨੀ ਦੇਰ ਤੱਕ ਜ਼ਮੀਨ ਦੇ ਪੈਸੇ ਨਹੀਂ ਦਿੰਦੇ, ਉਹ ਜ਼ਮੀਨ ਨਹੀਂ ਜਾਣ ਦਿਆਂਗੇ। ਬਗੈਰ ਪੈਸੇ ਦਿੱਤੇ ਜਿਹੜੇ ਕਬਜ਼ੇ ਹੋ ਰਹੇ ਆ, ਇਹ ਨਾਦਰਸ਼ਾਹੀ ਫਰਮਾਨ ਜਿਹੜੇ ਆ, ਅਬਦਾਲੀ ਦੇ ਜ਼ਕਰੀਏ ਨੂੰ ਗੱਲ ਵਧਾ ਦਿੱਤੀ ਇਹਨਾਂ ਨੇ। ਇਹਨਾਂ ਦਾ ਮੂੰਹ ਤੋੜ ਜਵਾਬ ਪੰਜਾਬ ਦੇ ਲੋਕ ਆਪਣੇ ਸਿਰਾਂ ਦੇ ਨਾਲ ਦੇਣਗੇ। ਜਿੰਨੀਆਂ ਮਰਜ਼ੀ ਕੁਰਬਾਨੀਆਂ ਲੈ ਲੈਣ, ਹਰ ਹਾਲ ਦੇ ਵਿੱਚ ਪੰਜਾਬ ਜਿਹੜਾ ਉਹ ਬਚੂਗਾ। ਸੋ ਪੰਜਾਬ ਪੱਧਰ ਤੇ, ਜ਼ੋਨ ਪੱਧਰ ਤੇ ਇਹ ਪੁਤਲੇ ਫੂਕ ਕੇ ਇਹਨਾਂ ਨੂੰ ਦੱਸਿਆ ਜਾਊਗਾ ਵੀ ਜਦੋਂ ਵੀ ਕਿਤੇ ਵੱਡੇ ਇਕੱਠ ਦੀ ਲੋੜ ਪਈ, ਵੱਡਾ ਇਕੱਠ ਕਰਕੇ ਇਹਦੇ ਤੇ ਲੜਾਈ ਵੱਢੀ ਦਿਆਂਗੇ।
ਤੇਰੀ ਉਂਗਲ ਆ ਗਈ ਵਿੱਚ।
ਪੰਜਾਬ ਸਰਕਾਰ ਨੇ ਜਿਹੋ ਜਿਹਾ ਰਵੱਈਆ ਅਪਣਾਇਆ ਵਾ, ਜਿਵੇਂ ਨੈਸ਼ਨਲ ਹਾਈਵੇ ਤੇ ਔਰ ਹੋਰ ਅਨੇਕਾਂ ਥਾਵਾਂ ਤੇ ਰੋਹ ਤਸ਼ੱਦਦ ਹੋ ਰਿਹਾ, ਅੱਜ ਜੋ ਗੁਰਦਾਸਪੁਰ ਨੰਗਲ ਝੌਰ ਕੀ ਭਗਵੰਤ ਮਾਨ ਜੀ ਨੇ ਕਰਵਾਇਆ ਵਾ, ਉਹਦੇ ਤੇ ਪੁਲਿਸ ਨੂੰ ਪੂਰੀ ਤਰ੍ਹਾਂ ਫ੍ਰੀ ਹੈਂਡ ਕਰਤਾ ਵਾ ਤੇ ਪੁਲਿਸ ਦੇ ਮੁਲਾਜ਼ਮ ਵੀ ਉਹ ਪਿਛਲੇ ਦੌਰ ਨੂੰ ਵੇਖ ਰਹੇ ਆ। ਮੇਰਾ ਖਿਆਲ ਫੀਤੀਆਂ ਤੇ ਫੁੱਲ ਵਧਾਉਣ ਦੀਆਂ ਤਿਆਰੀਆਂ ਉਹਨਾਂ ਦੀਆਂ ਵੀ ਫੁੱਲ ਵੱਧ ਜਾਣਗੇ ਸ਼ਾਇਦ ਹਾਈਵੇ ਕਿਤੇ ਹਾਕਮਾਂ ਨੂੰ ਖੁਸ਼ ਕਰਨ ਵਾਸਤੇ, ਪਰ ਉਜਾੜਾ ਇਹਨਾਂ ਦੇ ਪਰਿਵਾਰਾਂ ਦਾ ਵੀ ਪੱਕਾ ਵਾ। ਐਸ ਕਰਕੇ ਭਗਵੰਤ ਮਾਨ ਜੀ ਨੂੰ ਸਮਝਾਂ ਬਣਾਉਣੀਆਂ ਚਾਹੀਦੀਆਂ, ਜਿੰਨਾ ਹੁਣ ਤੱਕ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਵਾ, ਇਹਦਾ ਖਮਿਆਜਾ ਤਾਂ ਭਗਵੰਤ ਮਾਨ ਜੀ ਭੁਗਤਣਾ ਪੈਣਾ ਵਾ। ਪਰ ਲੋਕਾਂ ਨੂੰ ਇੱਕ ਅਪੀਲ ਵਾ ਵੀ ਵੋਟਾਂ ਤੋਂ ਪਹਿਲਾਂ ਜਦੋਂ ਇਹ ਗੱਲ ਕਰਦੇ ਸੀ ਨਾ ਵੀ ਮੈਂ ਮਾਸਟਰ ਦਾ ਪੁੱਤ ਵਾਂ, ਤੇ ਸਭ ਤੋਂ ਪਹਿਲਾਂ ਸਰਕਾਰ ਬਣਨ ਤੋਂ ਮਾਸਟਰ ਕੁੱਟੇ, ਸਾਡੀਆਂ ਮਾਵਾਂ ਭੈਣਾਂ ਦੀਆਂ ਬੱਚੀਆਂ ਦੀਆਂ ਚੁੰਨੀਆਂ ਲਾਹੀਆਂ ਔਰ ਸਾਡੇ ਟੀਚਰਾਂ ਨੂੰ, ਜਿਨ੍ਹਾਂ ਨੇ ਲੋਕਾਂ ਨੂੰ, ਜਵਾਕਾਂ ਨੂੰ ਪੜ੍ਹਾ ਕੇ ਸਵੇ ਰੁਜ਼ਗਾਰ ਕਰਨਾ ਸੀ, ਉਹਨਾਂ ਦੀਆਂ ਲੱਤਾਂ ਬਾਹਾਂ ਖਿੱਚੀਆਂ ਗਈਆਂ। ਔਰ ਉਸ ਤੋਂ ਬਾਅਦ ਵਾਰੀ ਆਈ ਕਿਸਾਨਾਂ ਦੀ, ਕਿਸਾਨ ਹਰੇਕ ਮੁੱਠ ਦੇ ਵਿੱਚ, ਹਰੇਕ ਨੁੱਕਰ ਦੇ ਵਿੱਚ ਕੁੱਟੇ ਗਏ। ਔਰ ਸ਼ੰਭੂ ਤੇ ਜੋ ਕੁਝ ਵਰਤਾਰਾ ਵਰਤਾਇਆ ਵਾ, ਜਿਵੇਂ ਮੀਟਿੰਗ ਸੱਦ ਕੇ ਆਪਣੀ ਹੈਂਕੜ ਵਿਖਾਈ ਆ, ਇਹਦਾ ਖਮਿਆਜਾ।